ਕੀ ਕਹਣਾ ਫੜ ਜਾਏ ਕਿ ਜਣਾ ਚੁੱਪ ਕਰਾਏਗਾ 2 ਮਿੰਟ ਚੁੱਪ ਕਰ ਜਾਓ ਹਾਂਜੀ ਚੰਨੀ ਸਾਹਿਬ ਜਿਹੜੇ ਪੰਜਾਬ ਦੇ ਹਾਲਾਤ ਹੋਏ ਨੇ ਦਿਨ ਬਦ ਦਿਨ ਕਤਲੋਕਾਰਤ ਹੋ ਰਹੀ ਹੈ ਇੱਕ ਹੀ ਸੈਨੇ ਦੇ ਵਿੱਚ ਜਿਹੜਾ ਇੱਕ ਵੱਡਾ ਇਨਸੀਡੈਂਟ ਹੋਇਆ ਕੀ ਕਹਣਾ ਚਾਹੁੰਦੇ ਹੋ ਇਸ ਬਾਰੇ ਅੱਜ ਮੈਂ ਇੱਕ ਵਕਬੰਡ ਕਰਦਾ ਜੀ ਯਾਰ ਉੱਥੇ ਕੁਝ ਹੋਇਆ ਹੈ ਹਾਂਜੀ ਜੀ ਦਾ ਪ੍ਰਕਾਰ ਆਇਆ ਅੱਜ ਮੈਂ ਸੈਨੇ ਪਿੰਡ ਦੇ ਵਿੱਚ ਜਿੱਥੇ ਸਾਬਕਾ ਸਰਪੰਚ ਦਾ ਬੇਟਾ ਜਿਹੜਾ ਕਿ ਆਪ ਸਰਪੰਚੀ ਦਾ ਕੰਮ ਇਹਦੇ ਸੰਭਾਲਦਾ ਸੀ ਉਸ ਦਾ ਬੇਦਰਦੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਪੁਲਿਸ ਕਹਿ ਰਹੀ ਹੈ ਬੰਦੇ ਨੇ ਨਸ਼ਾ ਕਰਿਆ ਹੋਇਆ ਸੀ ਤੇ ਨਜਾਇਜ਼ ਹਥਿਆਰੇ ਨਾਲ ਮਾਰਿਆ ਜੀ ਨਿਊਜ਼ ਨੂੰ ਮੈਂ ਪੁੱਛਦਾ ਫਿਰ ਤੁਸੀਂ ਤਾਂ ਕਹਿੰਦੇ ਨਸ਼ੇ ਬੰਦੋ ਕਿ ਫਿਰ ਨਸ਼ਾ ਕਿਸ ਤਰ੍ਹਾਂ ਕਰਿਆ ਹੋਇਆ ਸੀ ਲੁਧਿਆਣੇ ਤੋਂ ਪੁਲਿਸ ਕਹਿੰਦੀ ਹੈ ਨਜਾਇਜ਼ ਹਥਿਆਰہ ਲਿਆ ਹੈ ਦਾ ਮਤਲਬ ਲੁਧਿਆਣੇ ਚ ਨਜਾਇਜ਼ ਹਥਿਆਰہ ਵੀ ਵਿਕਦਾ ਹੈ ਲਾਓ ਐਂਡ ਆਰਡਰ ਦੀ ਸਥਿਤੀ ਕੀ ਹੈ ਦੂਸਰਾ ਇਹ ਹੈ ਕਿ ਇਹ ਇੱਕ ਜੁਝਾਰੂ ਲੀਡਰ ਸੀ ਸੁਖਵਿੰਦਰ ਸਿੰਘ ਜਿਹੜਾ ਕਿ ਸਰਕਾਰ ਦੇ ਖਿਲਾਫ ਬੋਲਦਾ ਸੀ ਐਮਐਲਏ ਦੇ ਖਿਲਾਫ ਬੋਲਦਾ ਸੀ ਲੋਕਾਂ ਦੇ ਹੱਕ ਵਿੱਚ ਬੋਲਦਾ ਸੀ ਤੇ ਇਹਨਾਂ ਨੂੰ ਇਹ ਪਸੰਦ ਨਹੀਂ ਸੀ 22 ਸਾਲ ਪਹਿਲਾਂ ਮੈਂ ਇਸ ਬੰਦੇ ਕੋਲ ਪਹਿਲਾਂ ਵੀ ਆਇਆ ਸੀ ਜਦੋਂ ਐਮਐਲਏ ਨੇ ਇਹਨੂੰ ਕਿਹਾ ਕਿ ਮੈਂ ਤੇਰੇ ਲੱਫੜ ਮਾਰਨ ਤੇ ਇਹਦੇ ਖਿਲਾਫ ਐਮਐਲਏ ਬੋਲਿਆ ਸੀ ਅੱਪੀ ਜੇਕ ਤੇ ਉਸ ਤੋਂ ਬਾਅਦ ਇਧਰ ਅਸਲਾ ਲੈ ਲਿਆ ਗਿਆ ਇਹਨੂੰ ਨਹੱਤਾਂ ਕਰ ਦਿਆ ਗਿਆ ਤੇ ਇਹਦੇ ਪਰਚੇ ਵੀ ਹੋਏ ਅੱਜ ਉਸ ਦਾ ਕਤਲ ਹੋ ਗਿਆ ਹੈ ਕੱਲ ਆ ਉਹਨਾਂ ਦੇ ਭੈਣ ਦੀ ਖੜੇ ਹੈ ਇਹ ਉਹਦਾ ਭਰਾ ਖੜਾ ਹੈ ਇਹਨਾਂ ਨੇ ਮੈਨੂੰ ਦੱਸਿਆ ਕਿ ਇਹਦੇ ਵਿੱਚ ਉਹ ਹਮੇਸ਼ਾ ਕਹਿੰਦਾ ਸੀ ਕਿ ਲਾਹ ਸਿੰਘ ਉਹ ਕਿਹਾ ਉਸ ਤੋਂ ਮੈਨੂੰ ਖਤਰਾ ਹੈ ਕੇਸ ਕਰਕੇ ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ ਤੇ ਲਾਹਬ ਸਿੰਘ ਓਗੇ ਕੇ ਕੱਲ ਇਹਨਾਂ ਨੇ ਪਰਚਾ ਦਰਜ ਕਰਾਇਆ ਇਹਨਾਂ ਨੇ ਐਮਐਲਏ ਦਾ ਨਾਮ ਲਿਆ ਪੁਲਿਸ ਕਹਿੰਦੀ ਇਹਦਾ ਨਾਮ ਵਿਚਨਾ ਪਾ ਕੇਸ ਕਮਜ਼ੋਰ ਹੋ ਜਾਣਾ ਇਹਨੂੰ ਪਾਉਣ ਨਹੀਂ ਦਿੱਤਾ ਨਾ ਸੋ ਅੱਜ ਅਸੀਂ ਮੰਗ ਕਰਦੇ ਹਾਂ ਕਿ 120 ਬੀਚ ਐਮਐਲਏ ਨੂੰ ਰੱਖਿਆ ਜਾਵੇ ਤੇ ਇਸ ਕੇਸ ਦੀ ਜਿਹੜੀ ਇਨਕੁਆਰੀ ਹੈ ਉਹ ਸੀਬੀਆਈ ਨੂੰ ਦਿੱਤੀ ਜਾਵੇ ਇੱਕ ਬਹੁਤ ਹੀ ਜਿਜਾਰੂ ਆਗੂ ਦਾ ਕਤਲ ਹੋਇਆ ਕੋਈ ਆਮ ਗੱਲ ਨਹੀਂ ਹੈ ਸਰਕਾਰ ਪਹਿਲਾਂ ਬੰਦੇ ਨੂੰ ਲਾਰਚ ਦਿੰਦੀ ਹੈ ਜਿਹੜੇ ਸਰਕਾਰ ਦੇ ਖਿਲਾਫ ਤੇ ਲੋਕਾਂ ਦੇ ਹੱਕ ਵਿੱਚ ਬੋਲਦੇ ਫੇਰ ਉਹਨੂੰ ਧਮਕੀ ਦਿੰਦੀ ਹੈ ਤੇ ਫੇਰ ਵੀ ਨਹੀਂ ਲੋਟ ਆਉਂਦਾ ਉਹਨੂੰ ਪਰਚੇ ਕਰਦੀ ਹੈ ਤੇ ਫੇਰ ਵੀ ਨਹੀਂ ਲੋਟ ਆਉਂਦਾ ਅੰਦਰ ਦਿੰਦੇ ਆ ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਦੇ ਕੋ ਬੋਲੀਆਂ ਚੱਲਦੀਆਂ ਇਸੇ ਤਰ੍ਹਾਂ ਮੁਸੇਵਾਲੇ ਨੂੰ ਨਹੱਤਾ ਕੀਤਾ ਗਿਆ ਸੀ ਉਹਦੀ ਸਿਕਿਉਰਿਟੀ ਲਾ ਲਈ ਗਈ ਸੀ ਉਸੇ ਤਰ੍ਹਾਂ ਇਹਦਾ ਅਸਲਾ ਲੈ ਲਿਆ ਗਿਆ ਤੇ ਇਹਨੂੰ ਸਿਕਿਉਰਿਟੀ ਦਿੱਤੀ ਨਹੀਂ ਗਈ ਆ ਬੀਬੀ ਖੜੀ ਐ ਸਾਡੀ ਸਰਪੰਚ ਇਹ ਸਾਡੇ ਪਿੱਛੇ ਨੂੰ ਖੜ ਜਾਂਦਾ ਮੇਰਾ ਭਾਈ ਸੀ ਫੇਰੀ ਵੀ ਮਦਦ ਕੀਤੀ ਉਹਨੇ ਇਲੈਕਸ਼ਨ ਚ ਮੰਨੂ ਵੀ ਕਾਹੇ-ਭਾਏ ਮਿਲਦਾ ਸੀ ਮੁਕ ਸੁਖ ਦੇ ਵਿੱਚ ਅਸੀਂ ਆਉਦੇ ਸੀ ਇੱਕ ਦੂਜੇ ਦੇ ਲੇਕਿਨ ਇਹਨਾਂ ਨੇ ਸਾਡੇ ਪਰਿਵਾਰ ਦਾ ਹੀਰਾ ਗੋਲੀਆਂ ਮਾਰ ਕੇ ਮਾਰਿਆ ਇਹਦੇ ਵਾਸਤੇ ਸਰਕਾਰ ਜ਼ਿੰਮੇਵਾਰ ਐ ਜਿਨ੍ਹਾਂ ਨੇ ਇਹਨੂੰ ਨਹਾਤਾ ਕੀਤਾ ਤੇ ਅਸੀਂ ਮੰਗ ਕਰਦੇ ਆਂ ਕਿ ਜਿਹੜੇ ਬੰਦੇ ਜ਼ਿੰਮੇਵਾਰ ਹਨ ਉਹਨਾਂ ਤੇ ਪਰਚੇ ਦੇ ਵਿੱਚ ਨਾ ਪਾਏ ਜਾਣ ਤੇ ਇਹਦੀ ਇਨਕੁਆਇਰੀ ਜਿਹੜੀ ਸੀਬੀਆਈ ਨੂੰ ਦਿੱਤੀ ਨਾ ਜੀ ਸਰ ਤੁਸੀਂ ਕਹਿੰਦੇ ਹੋ ਸਿਆਸੀ ਟਕਲ ਹੈ ਪਰ ਪੁਲਿਸ ਤੇਰੀ ਐਕਟੀਵਿਟੀ ਪੈਸੇ ਦਾ ਲੈਂਡਿੰਗ ਦਾ ਮਾਮਲਾ ਸੀ ਤੇ ਪਰਿਵਾਰਕ ਮੈਂਬਰਾਂ ਨੂੰ ਤੁਹਾਨੂੰ ਦੱਸਿਆ ਪੁਲਿਸ ਸਾਰਾ ਕੁਝ ਕਹਿੰਦੀ ਹੈ ਲੇਕਿਨ ਪੁਲਿਸ ਨੂੰ ਮੈਂ ਇਹ ਪੁੱਛਣਾ ਚਾਹਣਾ ਨਾ ਨਾਜਾਇਜ਼ ਹਥਿਆਰ ਕਿਤਨਾ ਆ ਗਿਆ ਉਹ ਬੰਦੇ ਕੋਲ ਉਹ ਚਿੱਟਾ ਪੀ ਕਿਸ ਤਰ੍ਹਾਂ ਫਿਰਦਾ ਸੀ ਤੁਸੀਂ ਕਿਉਂ ਇਸ ਬੰਦੇ ਦਾ ਨਾਜਾਇਜ਼ ਅਸਲੀ ਹਥਿਆਰ ਜਿਹੜਾ ਇਹਦਾ ਆਪਣਾ ਸੀ ਜਿਹੜਾ ਕਿ ਲਖਸਦੀ ਸੀ ਉਹ ਥਾੜੇ ਵਿੱਚ ਜਮਾ ਕਰਾਇਆ ਹੋਇਆ ਸੀ ਜੇ ਉਹਦੇ ਪਾਸ ਅਸਲਾ ਹੁੰਦਾ ਤਾਂ ਉਹ ਦੂਸਰੇ ਬੰਦੇ ਦੀ ਹਿੰਮਤ ਨਹੀਂ ਸੀ ਪੈਣੀ ਇਹਦੇ ਗੋਲੀ ਮਾਰਦੇ ਪੁਛ ਕਹਿੰਦੀ ਜੇ ਅਸਲਾ ਬੇਸਤਾ ਸੀ ਇਹਨਾਂ ਨੇ ਅੱਜ ਡੀਜੀ ਸਾਹਿਬ ਨੇ ਕਿਹਾ ਜੀ ਉਹ ਕਹਿੰਦਾ ਭਾਈ ਜੀ ਇਹਨੇ ਮੰਗ ਕੀਤੀ ਬਾਰ-ਬਾਰ ਮੇਰਾ ਅਸਲਾ ਵਾਪਸ ਦੇ ਦਿਓ ਉਸ ਤੋਂ ਬਾਅਦ ਇਹ ਜੋਰ ਲਾਉਂਦਾ ਰਿਹਾ ਕਿ ਮੈਨੂੰ ਸਿਕਿਉਰਿਟੀ ਦੇ ਦਿਓ ਨਾ ਸਿਕਿਉਰਿਟੀ ਦਿੱਤੀ ਨਾ ਅਸਲਾ ਦਿੱਤਾ ਇਹਦਾ ਆਪਣਾ ਤੇ ਨਹਤੇ ਬੰਦੇ ਤੇ ਗੋਲੀਆਂ ਚੱਲੀਆਂ ਆ। ਅੱਜ ਨਾਲ ਕਦੇ ਗੱਲਬਾਤ ਹੋਈ ਸੀ ਉਹਨਾਂ ਦੀ ਇਸ ਮਸਲੇ ਨੂੰ ਲੈ ਕੇ। ਵੀਡੀਓ ਦੇ ਵਿੱਚ ਬੋਲ ਰਿਹਾ ਉਹ ਕਿ ਉਹ ਕੋਤੇ ਖਤਰਾ ਹੈ ਮੈਨੂੰ। ਆ ਵੀਡੀਓ ਲੋ ਇੱਥੇ ਮੈਨੂੰ ਕੌਣ ਦਿਖਾ ਰਿਹਾ ਸੀ? ਡੀਏਜੀ ਸਾਹਿਬ ਨੇ ਕਿਹਾ ਪੈਸਿਆਂ ਦਾ ਰੋਲਾ ਸੀ ਉਹਦੇ ਕਰਕੇ ਕਤਲ ਹੋਇਆ ਹੈ ਵੀਰ ਜੀ ਡੀਏਜੀ ਨੇ ਕਹਿ ਰਿਹਾ ਪਿੱਛੇ ਦੇ ਸਰਕਾਰ ਪਰ ਆ ਰਹੀ ਉਤੋਂ ਚਲੀ ਸਾਹਿਬ ਵੈਪਨ ਜਿਹੜਾ ਲੁਧਿਆਣੇ ਤੋਂ ਮਿਲ ਗਿਆ ਸੌਖਾ ਮਿਲ ਗਿਆ ਕਹਿ ਰਹੇ ਨੇ ਇਲੀਗਲ ਵੈਪਨ ਹੈ ਇਹਦੇ ਲਈ ਸਰਕਾਰ ਦੀ ਕਰ ਮੈਂ ਇਹੀ ਕਹਿ ਰਿਹਾ ਮੈਂ ਪਹਿਲਾਂ ਕਹਿ ਚੁੱਕਿਆ ਕਿ ਨਸ਼ਾ ਵੀ ਮਿਲ ਗਿਆ ਉਹਨੂੰ ਚਿੱਟਾ ਉਹਨੂੰ ਬੰਦੇ ਨੂੰ ਇਲੀਗਲ ਵੈਪਨ ਵੀ ਪ੍ਰੋਵਾਈਡ ਹੋ ਗਿਆ ਲੁਧਿਆਣੇ ਤੋਂ ਦੇ ਪਿੱਛੇ ਕੌਣ ਹੈ ਕੀ ਇਹ ਸਰਕਾਰ ਦੇ ਵਿੱਚ ਖੁੱਲੇ ਆਮ ਅਸਰਾ ਮਿਲ ਰਿਹਾ ਹੈ 12 ਘੰਟਿਆਂ ਵਿੱਚ ਬਰਨਾਲੇ ਵਿੱਚ ਦੋ ਕਤਲ ਹੋ ਗਏ ਜੀ ਦਸਹਰੇ ਤੋਂ ਬਾਅਦ ਦੋ ਕਤਲ ਹੋਏ ਆ ਜੀ ਦੇਖ ਲੋ ਪਿਛਲੇ 12 ਘੰਟਿਆਂ ਵਿੱਚ ਦੋ ਕਤਲ ਹੋ ਗਏ ਸਾਰੇ ਪੰਜਾਬ ਵਿੱਚ ਨਿਤ ਕਤਲ ਹੁੰਦੇ ਆ ਕਿੱਥੇ ਲਾਅ ਐਂਡ ਆਰਡਰ ਦੀ ਸਥਿਤੀ ਰੋਜ਼ ਫਰੋਤੀਆਂ ਮੰਗੀਆਂ ਜਾ ਰਹੀਆਂ ਰੋਜ਼ ਗੈਂਗਸਟਰਾਂ ਦੇ ਟੈਲੀਫੋਨ ਆ ਰਹੇ ਆ ਰੋਜ਼ ਗੈਂਗਸਟਰ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆ ਤਨੀ ਸਾਹਿਬ ਪਰਿਵਾਰ ਨੇ ਪਰਮੋਕੀ ਗੱਲ ਕੀਤੀ ਇਹਨੇ ਤਾਂ ਫੈਸਲਾ ਕੀਆ ਇਹ ਧਰਨਾ ਜਾਰੀ ਰੱਖਣਗੇ ਪਰਿਵਾਰ ਆ ਭੈਣ ਖੜੀ ਐ ਜੀ ਦੱਸੋ ਕੌਣ ਜਮਾਬਰ ਇੱਕ ਜਨੀ ਸਾਹਿਬ ਇਹਨੂੰ ਪਾਰਟੀ ਵੱਲੋਂ ਰਾਜਪਾਲ ਨੂੰ ਮਿਲਿਆ ਜਾਊਗਾ ਤੁਹਾਡੇ ਵੱਲੋਂ ਜੇ ਇਸ ਮਸਲੇ ਨੂੰ ਲੈ ਕੇ ਇਹਨਾਂ ਨੇ ਮਨੋਦਸ ਬਹੁਤ ਬਹੁਤ ਮਿਲ ਜੇ ਹਮਾਰਾ ਮਜੂਰ ਇਹ ਤਾਂ ਨਹੀਂ ਚੱਹ ਰਿਹਾ ਸੀ ਇਹ ਤਾਂ ਨਹੀਂ ਚੱਹ ਰਿਹਾ ਸੀ ਯਾਰ ਨੂੰ ਲੈ ਕੇ ਕਲੀਅਰ ਕਰਦੇ ਉਹੋ ਤੱਕ ਨਹੀਂ ਚੱਕਾਂਗੇ ਮੇਰਾ ਭਰਾ ਇਸ ਪਿੰਡ ਮੇਰਾ ਆ ਜਾ ਅਸੀਂ ਕਿਹਨਾ ਬੈਠੇ ਸੀ ਵੀ ਵੀ ਦੀ ਮੰਗ ਤੁਸੀਂ ਨਹੀਂ ਸਾਹਿਬ ਸੀ ਵੀ ਵੀ ਦੀ ਮੰਗ ਕਰ ਰਹੇ ਹੋ ਰਾਸ਼ਟਰੀ ਸੀਬੀਆਈ ਦੀ ਮੰਗ ਐਸੀ ਕਰਦੇ ਕਿ ਸੀਬੀਆਈ ਦੀ ਜਾਂਚ ਹੋਵੇ ਦੀ ਔਰ ਜਿਹੜੇ ਬੰਦੇ ਜ਼ਿੰਮੇਵਾਰ ਹੈ ਉਹਨਾਂ ਦਾ 120 ਵਿੱਚ ਜਿਹੜਾ ਪਰਿਵਾਰ ਕਹਿੰਦੇ ਆ ਆ ਦੇਖੋ ਮੈਂ ਕਰ ਦਿੰਦਾ ਪੂਰੇ ਮੁੰਡੇ ਤੋਂ ਕੌਣ ਦਿੱਤਾ ਇਹਦੇ ਕਿਸ ਤਰ੍ਹਾਂ ਦਾ ਉੱਚਾ ਅੱਜ ਆ ਗਿਆ ਨਾ ਸਭ ਤੋਂ ਵੱਸਤਾਰ ਪਰ ਵੀ ਆਪਾਂ ਬੈਠ ਕੇ ਚੱਲ ਸਕਦੇ ਹਾਂ ਜਿਵੇਂ ਆਪਾਂ ਕਹਿੰਦੇ ਹਾਂ ਇਹ ਕਹਿੰਦਾ ਵੀ ਤੱਫਣ ਬਣ ਕੇ ਆਇਓ ਜੀ ਨੇ ਐਸ ਇੱਥੇ ਤੇ ਇਲੈਕਸ਼ਨ ਨਾਲ ਸਰਪੰਚਾਂ ਨੂੰ ਕੁਝ ਹੋਰ ਨੂੰ ਕਹਿ ਰਿਹਾ ਇਹਨੂੰ ਪੂਰੀ ਸੁਣੋ ਤੁਸੀਂ ਸਾਰੇ ਜਾਣੇ ਚੰਨੀ ਸਾਹਿਬ ਕਤਲ ਤੋਂ ਬਾਅਦ ਬੰਦਾ ਲਾਈਵ ਹੋ ਗਿਆ ਸ਼ਰੀਆਮ ਇਹਦੇ ਪਿੱਛੇ ਦਲੇਰੀ ਕੀ ਦੇਖਦੇ ਹੋ ਇਹੀ ਮੈਂ ਕਹਿ ਰਿਹਾ ਕਿ ਪਿੱਛੇ ਹੈ ਕੌਣ ਹੈ ਕੀ ਰੋਲ ਹੈ ਐਮਐਲਏ ਦਾ ਉਹ ਤੁਸੀਂ ਕੱਢੋ ਨਾ ਬਾਹਰ ਅੱਜ ਅੱਜ ਪੁਲਿਸ ਨੇ ਦਾਅਵਾ ਕਰਤਾ ਕਿ ਜੀ ਪਰਿਵਾਰ ਬਿਲਕੁਲ ਹਿੰਦਿਆਂ ਪਿਆ ਉਹ ਇਹ ਲੜਾਈ ਇਕੱਲਾ ਨਹੀਂ ਲੜ ਸਕਦਾ ਕਿ ਕਾਂਗਰਸ ਪਾਰਟੀ ਦੇ ਕੱਲਾ ਬਸਲੇ ਸੀਪੀਐਸ ਦਾਤ ਨੂੰ ਲੋਕੋ ਰਾਤ ਭਰ ਕੱਢਣ ਲਾ ਕਰੇ ਵੀਰ ਜੀ ਇਹ ਇਹ ਪਰਿਵਾਰ ਆਹ ਦੋ ਬੰਦੇ ਨਾ ਦੇਖੋ ਯਾ ਬੀਬੀ ਨਾ ਦੇਖੋ ਵਿੱਚ ਮੰਨੂ ਵੀ ਦੇਖੋ ਵਿੱਚ ਕਾਲਾ ਢਿੱਲੋ ਵੀ ਖੜਾ ਹੈ ਵਿੱਚ ਸਾਰੇ ਜਿੰਨੇ ਜੱਟਾ ਖੜੀ ਹੈ ਇਹ ਵੀ ਵਿੱਚ ਹੈ ਇਹ ਸਾਰਾ ਇਕੱਠੇ ਹੋ ਕੇ ਮਾਰ ਐ ਐਸੀ ਇਕੱਠੇ ਹੋ ਕੇ ਲੜਾਈ ਲੜਨੀ ਹੈ ਹਰ ਪਰਿਵਾਰ ਨੂੰ ਹਿਸਾਬ ਲੈ ਕੇ ਦੇ। ਕਈ ਵਾਰ ਕਹਿ ਦਿੱਤਾ ਜਾਂਦਾ ਸਿਆਸਤ ਹੋ ਜਾਂਦੀ ਆ। ਹੁਣ ਇਹ ਭਾਨਾ ਸਿੱਧੂ ਹੋਰਾਂ ਨੇ ਵੀ ਗਰਮ ਹੋ ਗਏ ਸੀ ਕਹਿੰਦੇ ਸਿਆਸਤਵਾਦੀ ਨਾ ਕੀਤੀ ਜਾਵੇ। ਪਰਿਵਾਰ ਨਾਲ ਤੁਸੀਂ ਖੜੇ ਰਹੋਗੇ ਫਿਰ। ਵੀਰ ਜੀ ਐਸੀ ਅੱਜ ਵੀ ਖੜੇ ਐ। ਪਰਿਵਾਰ ਸਾਡਾ ਨਹੀਂ ਐਸੀ ਪਰਿਵਾਰ ਦੇ ਮੈਂਬਰ ਐ। ਮੇਰਾ ਭਾਈ ਸੀ ਉਹ। ਮੇਰੇ ਨਾਲ ਖੜਦਾ ਸੀ। ਮੇਰੇ ਇਲੈਕਸ਼ਨ 'ਚ ਮਦਦ ਕੀਤੀ। ਮੈਂ ਪਰਿਵਾਰ ਦੇ ਨਾਲ ਖੜਨਾ ਹੀ। ਜਿੰਨੇ ਸੋਸ਼ਲ ਮੀਡੀਆ ਚੈਨਲ ਨੇ ਜੀ ਓਕੇ।